ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਕੌਮ ਹਮੇਸ਼ਾ ਜਾਤ ਪਾਤ ਦੇ ਬੰਧਨਾਂ ਤੋਂ ਮੁਕਤ ਮੰਨੀ ਜਾਂਦੀ ਹੈ, ਕਿਉਂਕਿ ਸੋਲਾਂ ਸੌ ਨੜਿਨਵੇਂ ਵਿੱਚ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਕੌਮ ਦੀ ਨੀਂਹ ਰੱਖੀ ਸੀ, ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਉਦੋਂ ਇਹ ਸੋਚ ਕੇ ਕੀਤੀ ਸੀ ਕਿ ਇਹ ਜਾਤ ਪਾਤ, ਰੰਗ ਭੇਦ ਜਿਹੜੇ ਹੈ ਉਹ ਮੁੱਕ ਜਾਣਗੇ। ਪਰ ਅੱਜ ਸਿੱਖ ਕੌਮ ਮੁੜ ਉਸੇ ਮੋੜ ਉੱਤੇ ਖੜੀ ਨਜ਼ਰ ਆਉਂਦੀ ਹੈ ਜਿੱਥੋਂ ਬਾਬੇ ਨਾਨਕ ਨੇ ਇੱਕ ਨਵੀਂ ਉਮੀਦ ਦੇ ਕੇ ਇੱਕ ਨਵੀਂ ਕੌਮ ਨੂੰ ਸਿਰਜਣਾ ਸ਼ੁਰੂ ਕੀਤਾ ਸੀ। ਅੱਜ ਮੁੜ ਇਹ ਕੌਮ ਉਸੇ ਝਮੇਲਿਆਂ ਦੇ ਵਿੱਚ, ਉਹੀ ਪਖੰਡਾਂ ਦੇ ਵਿੱਚ, ਉਹੀ ਢੋਂਗਾਂ ਦੇ ਵਿੱਚ ਉਲਝੀ ਹੋਈ ਨਜ਼ਰ ਆਉਂਦੀ ਹੈ। ਅੱਜ ਤੁਹਾਨੂੰ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਿਹਾ ਹਾਂ ਜਿਸ ਦੇ ਵਿੱਚ ਇੱਕ ਮਜ਼੍ਹਬੀ ਸਿੱਖ, ਜਾਂ ਕਹਿ ਸਕਦੇ ਹੋ ਕਿ ਦਲਿਤ ਸਿੱਖ, ਜੋ ਆਪਣੀ ਬੇਬੇ ਦੇ ਪੂਰੇ ਹੋਣ ਤੇ ਘਰੇ ਪਾਠ ਕਰਾਉਣਾ ਚਾਹੁੰਦਾ ਸੀ, ਪਰ ਉਹਦੇ ਘਰੇ ਪਾਠ ਦਾ ਭੋਗ ਤਾਂ ਉਹ ਪਵਾ ਸਕਦਾ ਸੀ ਪਰ ਲੰਗਰ ਨਹੀਂ ਸੀ ਕਰਾ ਸਕਦਾ, ਕਿਉਂਕਿ ਭਾਂਡੇ ਗੰਦੇ ਹੋ ਜਾਂਦੇ, ਕਿਉਂਕਿ ਨੀਵੀਂ ਜਾਤ ਦਾ ਸੀ। ਅਜਿਹੀਆਂ ਜਥੇਬੰਦੀਆਂ ਤੇ ਅਜਿਹੀਆਂ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ ਤੇ ਲਾਹਨਤਾਂ ਨੇ ਜਿਨ੍ਹਾਂ ਨੇ ਘਰੋਂ ਭਾਂਡੇ ਤੱਕ ਚੁਕਵਾ ਦਿੱਤੇ, ਜਿਨ੍ਹਾਂ ਨੇ ਭੋਗ ਤੱਕ ਨਹੀਂ ਪੈਣ ਦਿੱਤਾ, ਜਿਨ੍ਹਾਂ ਨੇ ਲੰਗਰ ਤੱਕ ਨਹੀਂ ਲੱਗਣ ਦਿੱਤਾ। ਪਹਿਲਾਂ ਇਹ ਵੀਡੀਓ ਵੇਖਦੇ ਹਾਂ, ਉਸ ਤੋਂ ਬਾਅਦ ਬਾਕੀ ਗੱਲ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਮੈਂ ਦਿਖਾ ਰਿਹਾ ਵੀਰ ਜੀ, ਅੱਜ ਪਿੰਡ 'ਚ ਅਸੀਂ ਕੀਰਤਨ ਕਰਨ ਗਏ ਸੀ ਉੱਥੇ ਪਿੰਡ ਮਾਨ ਵਾਲੇ 'ਚ। ਉੱਥੇ ਦੇਖੋ ਵਿਚਾਰੇ ਗਰੀਬ ਬੰਦੇ ਨੇ ਕਿ ਉਹਨਾਂ ਨੂੰ ਕੀ ਗੁਰੂ ਘਰ 'ਚੋਂ ਉਹਨਾਂ ਨੇ ਸਮਾਨ ਚੁਕਾਤਾ ਬੰਦਿਆਂ ਨੇ। ਇਹਦਾ ਮਤਲਬ ਹਲੇ ਤੱਕ ਵੀ ਉਹੀ ਕੰਮ ਚੱਲ ਰਿਹਾ ਹੈਗਾ। ਆ ਦੇਖੋ, ਇਹਨਾਂ ਨੂੰ ਸਮਾਨ ਚੁਕਾਤਾ ਉਹਨਾਂ ਨੇ ਵਿਚਾਰਿਆਂ ਦਾ। ਆ ਦੇਖੋ ਮਹਾਰਾਜ ਸਰੂਪ ਆ ਮਹਾਰਾਜ। ਇੰਨਾ ਗੁਰਦੁਆਰੇ ਫਿਰ ਬਣੇ ਕਾਹਦੇ ਲਈ ਨੇ, ਜਿੱਥੇ ਗਰੀਬ ਹੀ ਨਹੀਂ ਆਪਣਾ ਪ੍ਰੋਗਰਾਮ ਕਰ ਸਕਦੇ, ਗਰੀਬ ਦੀ ਸੁਣਵਾਈ ਨਹੀਂ, ਉੱਥੇ ਫਿਰ ਕੀ ਫਾਇਦਾ। ਆਹ ਤੁਹਾਨੂੰ ਮੈਂ ਦਿਖਾ ਰਿਹਾ ਸਾਰਾ, ਦੇਖੋ ਵਿਚਾਰਿਆਂ ਦੇ ਆ ਬੈਠੇ ਨੇ, ਗੁਰਦੁਆਰੇ 'ਚ ਗਏ ਸੀ, ਸਾਰਾ ਸਮਾਨ ਚੁਕਾਤਾ ਉਹਨਾਂ ਦਾ। ਮਹਾਰਾਜ ਸਰੂਪ ਪਏ ਨੇਗੇ। ਤੇ ਆਹ ਦੇਖੋ, ਅਸੀਂ ਬੈਠ ਕੇ ਇੱਥੇ ਆ ਕਮਰੇ 'ਚ ਕੀਰਤਨ ਕਰਾਂਗੇ। ਆਹ ਦੇਖੋ, ਆਹ ਪਏ ਨੇਗੇ। ਆਹ ਦੇਖੋ ਵਿਚਾਰਾ ਮਹਾਰਾਜ ਸਰੂਪ ਪਏ ਨੇ। ਆਹ ਦੇਖੋ ਵਿਚਾਰੇ ਹੁਣ ਕਿੱਥੇ ਜਾਣ ਗਰੀਬ। ਇਹਦਾ ਮਤਲਬ ਕੋਈ ਸੁਣਵਾਈ ਨਹੀਂ ਹਲੇ ਤੱਕ। ਉਹ ਪਹਿਲਾਂ ਬ੍ਰਾਹਮਣਵਾਦ ਭਾਰੂ ਸੀ, ਹੁਣ ਜੱਟਵਾਦ ਭਾਰੂ ਹੋਇਆ ਪਿਆ। ਆ ਬੈਠੇ ਨੇ ਵਿਚਾਰੇ, ਆ ਦੇਖੋ, ਆ ਵਿੱਚ ਹੀ ਇਹਨਾਂ ਦੇ ਬਾਥਰੂਮ ਨੇ ਵਿਚਾਰਿਆਂ ਦੇ, ਜਾਣ ਕਿੱਥੇ।
ਦੇਖੋ ਆ ਆ ਪਿਆ ਨੇ, ਦੇਖੋ ਸਾਰਾ ਸਮਾਨ ਆ ਪਿਆ ਹੈਗਾ ਆ ਇਹਨਾਂ ਦਾ ਨਾਲ ਮਹਾਰਾਜ ਨੂੰ। ਕਿੱਥੇ ਬੰਦੇ ਬੈਠਣ? ਆਹ ਦੇਖੋ ਵਿਚਾਰਿਆਂ ਦਾ, ਕਿੱਥੇ ਬੰਦਾ ਬੈਠੇ, ਕਿੱਥੇ ਜਾਵੇ? ਤੇ ਗੁਰੂ ਘਰ ਇਹ ਗਰੀਬਾਂ ਲਈ ਨਹੀਂ ਹੈਗੇ। ਉਹ ਤਾਂ ਆਪਾਂ ਕਹੀ ਜਾਂਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਆ, ਤੇ ਫਿਰ ਇਹ ਹੁਣ ਇਹਨਾਂ ਦੀ ਸੁਣਵਾਈ ਕਿਤੇ ਵੀ ਨਹੀਂ ਹੈਗੀ। ਬੇਨਤੀ ਆ ਗਈ ਭਾਈ, ਇਹ ਮਾਨ ਵਾਲਾ ਪਿੰਡ ਹੈਗਾ, ਇਹ sangrur ਚ ਪੈਂਦਾ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਭਾਈ ਐਸੇ ਵੀਰਾਂ ਦੀ ਜੇ ਮਦਦ ਨਹੀਂ ਅਸੀਂ ਕੀਤੀ। ਤੁਹਾਨੂੰ ਜੀ ਸਮਾਨ ਕਿਹਨੇ ਚੁਕਾਇਆ ਜੀ ਇੱਥੋਂ ਪਿੰਡ ਚੋਂ?
ਹੈ।
ਪਿੰਡ ਚੋਂ ਸਮਾਨ ਤੁਹਾਡਾ ਕਿਹਨੇ ਚੁਕਾਇਆ ਗਾ?
ਹੁਣ ਤਾਂ ਪੰਚਾਇਤ ਨਹੀਂ ਮੰਨ ਕੇ ਚੱਲੋ ਜੀ ਬਸ।
ਅੱਛਾ ਜੀ, ਤੁਹਾਨੂੰ ਮਤਲਬ ਕਰ ਨਹੀਂ ਦਿੱਤਾ ਹੈ।
ਹਾਂ ਜੀ, ਕਿਸੇ ਨੇ ਸਾਨੂੰ ਸ- ਸਮਾਨ ਚੱਕਦਿਆਂ ਨੂੰ ਰੋਕਿਆ ਨਹੀਂ ਜੀ।
ਅੱਛਾ ਜੀ, ਤੁਸੀਂ ਕਿਹਾ ਸੀ ਜੀ ਵੀ ਰਾਤ ਨੂੰ ਵੀ ਅਸੀਂ ਵੀ ਇੱਥੇ ਹੀ ਕਰਨਾ?
ਹਾਂ ਜੀ ਹਾਂ, ਸਾਡੀ ਕਈ ਦਿਨਾਂ ਤੋਂ ਗੱਲ ਚੱਲਦੀ ਤੀ ਜੀ।
ਹਾਂਜੀ।
ਹਾਂ ਜੀ ਹਾਂ,
ਅੱਛਾ, ਵੀ ਤੁਸੀਂ ਕਿਹਾ ਵੀ ਅਸੀਂ ਇੱਥੇ, ਕੌਣ ਤੁਹਾਡੇ ਕੌਣ ਗੁਜ਼ਰ ਗਿਆ ਜੀ?
ਮਾਈ ਗੁਜਰੀ ਹੈ ਜੀ ਮੇਰੀ।
ਅੱਛਾ ਜੀ, ਤੁਸੀਂ ਅਖੰਡ ਮਤਲਬ ਕਿਹਾ ਸੀ ਭੋਗ ਵੀ ਉੱਥੇ ਪਾਵਾਂਗੇ ਅਸੀਂ, ਤੁਹਾਨੂੰ ਪਾਉਣ ਨਹੀਂ ਦਿੱਤਾ ਉਹਨਾਂ ਨੇ।
ਹਾਂ ਹਾਂ, ਭੋਗ
ਸਮਾਨ ਵੀ ਸਾਰੀ ਲੈ ਗਏ ਤੇ ਜੀ ਚੱਕ ਕੇ।
ਅੱਛਾ
ਸਮਾਨ ਸਾਡਾ ਵਾਪਸ ਚੁਕਾਇਆ ਜੀ।
ਸਾਰਾ ਵਾਪਸ ਆ।
ਅੱਛਾ, ਤੁਹਾਡਾ ਸਮਾਨ ਰਾਤ ਤੁਸੀਂ ਰੱਖਿਆ ਸੀ ਜੀ?
ਨਹੀਂ, ਇਹ ਲਗਾਏ ਸੀ ਸਾਡੇ।
ਅਸੀਂ ਸ਼ਾਮ ਨੂੰ ਸਮਝ ਲਓ ਪੰਜ ਕੁ ਵਜੇ ਸਮਾਨ ਰਖਾਇਆ ਜੀ, ਘੰਟੇ ਕੁ ਬਾਅਦ ਰੌਲਾ ਪੈ ਗਿਆ ਜੀ ਵੀ ਇੱਥੇ ਵੀ ਅਸੀਂ ਭੋਗ
ਹਾਂ। ਅੱਛਾ ਅੱਛਾ, ਕੀ ਗੱਲਬਾਤ ਉਹਨਾਂ ਨੇ ਕਹੀ ਆ ਤੁਹਾਨੂੰ?
ਹੈ।
ਕਮੇਟੀ ਨੇ ਕੀ ਗੱਲ ਕਹੀ ਆ?
ਬਾਅਦ ਚ ਕਹਿੰਦੇ ਜੀ ਸਾਨੂੰ, ਕਹਿੰਦੇ ਭੋਗ ਪਾ ਲਓ, ਕਹਿੰਦੇ ਅਸੀਂ ਭਾਂਡੇ ਨਹੀਂ ਦਿੰਦੇ ਜੀ।
ਹਾਂ ਹਾਂਜੀ ਹਾਂਜੀ।
ਵੀ ਫਿਰ ਫਿਰ ਉੱਥੇ ਸਾਡਾ ਕੀ ਬਿਹਤਰ ਕਰੇਗਾ ਜੀ।
ਅੱਛਾ ਜੀ,
ਹਾਂਜੀ, ਫਿਰ ਅਸੀਂ ਆਖਿਆ ਜੀ ਵੀ ਜਦੋਂ ਫਿਰ ਉਹ ਤਾਂ ਸਾਨੂੰ ਤਾਂ ਉਹੀ ਹੋ ਗਿਆ।
ਆਹੋ ਤੁਸੀਂ ਕਿਹਾ ਵੀ ਵਾਦ ਵਿਵਾਦ ਨਾਲੋਂ ਚੰਗਾ। ਆ ਦੇਖੋ ਸਾਰਾ ਪਰਿਵਾਰ ਖੜਾ ਜੀ ਹੱਥ ਜੋੜੀ।
ਹਾਂ
ਜੇ ਅਸੀਂ ਗਰੀਬਾਂ ਨੂੰ ਨਾਲ ਨਹੀਂ ਲਾ ਕੇ ਚੱਲ ਸਕਦੇ, ਪ੍ਰਚਾਰ ਆਪਾਂ ਕਹੀ ਜਾਂਦੇ ਪ੍ਰਚਾਰ ਕਰੋ ਜੀ, ਪ੍ਰਚਾਰ ਕਰੋ, ਹੁਣ ਪ੍ਰਚਾਰ ਕਿਵੇਂ ਹੋਵੇ ਜਿਨ੍ਹਾਂ ਨੂੰ ਨੇੜੇ ਨਹੀਂ ਲਾਉਣਾ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਕਹਿਣਾ ਹੀ ਨਹੀਂ ਹੈਗਾ। ਚਲੋ ਕੋਈ ਨਹੀਂ ਜੀ, ਗੁਰਦੁਆਰੇ ਦਾ ਕੋਈ ਕਸੂਰ ਨਹੀਂ ਹੈਗਾ ਮਾਤਾ ਜੀ, ਇਹ ਗੁਰੂ ਦਾ ਕੋਈ ਕਸੂਰ ਨਹੀਂ, ਇਹ ਬੰਦੇ ਜਿਹੜੇ ਵਿੱਚ ਨੇਗੇ, ਹਾਂ ਉਹ ਉਹਨਾਂ ਦਾ ਕਸੂਰ ਆ। ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ। ਇਹ ਮਾ ਭਾਈ ਜਿੱਥੇ ਤੱਕ ਆਵਾਜ਼ ਆਉਂਦੀ ਆ ਨਾ, ਸਾਰੇ ਵੀਰਾਂ ਨੂੰ ਬੇਨਤੀ ਆ ਭਾਈ ਇੱਥੇ ਨੰਬਰ ਤੁਹਾਨੂੰ ਹੇਠਾਂ ਦੇ ਦਾਂਗੇ, ਉਹ ਬੰਦਿਆਂ ਨਾਲ ਗੱਲਬਾਤ ਕਰੋ ਜਿਨ੍ਹਾਂ ਨੇ ਇਹਨਾਂ ਨੂੰ ਗੁਰਦੁਆਰਾ ਸਾਹਿਬ ਚੋਂ ਬਾਹਰ ਭਜਾਇਆ ਵਾ। ਬਾਹਰ ਭਜਾਉਣਾ ਹੀ ਹੋ ਗਿਆ, ਇਹਨਾਂ ਦੀ ਕੋਈ ਸੁਣਵਾਈ ਨਹੀਂ।
ਹਾਂ,
ਪਹਿਲਾਂ ਬ੍ਰਾਹਮਣਵਾਦ ਭਾਰੀ ਸੀ।
ਹਾਂ ਜੀ ਹਾਂ, ਭਜਾਇਆ ਹੀ ਆ ਬਸ ਇਹੀ ਆ। ਜਦੋਂ ਸਾਡਾ ਸਮਾਨ ਚੁਕਾਤਾ, ਸਮਾਨ ਚੁਕਾਇਆ ਹੀ ਆ, ਰਾਤ ਕਿਸੇ ਨੇ ਨਹੀਂ ਰੋਕਿਆ ਦਸ ਜਣਿਆਂ ਨੇ ਜੀ।
ਚਲੋ ਕੋਈ ਨਹੀਂ, ਕੋਈ ਨਹੀਂ, ਚਲੋ ਕੋਈ ਨਹੀਂ, ਕੋਈ ਨਹੀਂ ਜੀ, ਕੋਈ ਕੋਈ ਨਹੀਂ,
ਉਹ ਤਾਂ ਮੂਹਰੇ ਬੈਠੇ ਤੇ ਐ ਨਹੀਂ ਕਹਾ ਭਾਈ ਤੁਸੀਂ ਸਮਾਨ ਕਿਉਂ ਚੱਕਦੇ ਹੋ ਵੀ ਇੱਥੇ ਆ ਕੇ ਪਾਓ ਭੋਗ ਭਾਈ।
ਕੋਈ ਨਹੀਂ, ਕੋਈ ਨਹੀਂ ਭਾਈ, ਕੋਈ ਨਹੀਂ,
ਕਿਸੇ ਦੀ ਨਹੀਂ ਸੁਣੀ ਹੈਗੀ ਜੀ ਉਹਨਾਂ ਨੇ, ਹਰ ਕਾ ਸਮਾਨ ਚੱਕ ਲਿਆ ਅਸੀਂ ਤਾਂ।
ਚਲੋ
ਪਹਿਲਾਂ ਤਾਂ ਇਹ ਮਿੰਨਤਾਂ ਕਰਦੇ ਰਹੇ ਘਰ ਘਰ, ਕਦੇ ਕਿਸੇ ਦੇ ਜਾਂਦੇ ਤੇ ਕਦੇ ਕਿਸੇ ਦੇ।
ਸਾਰੇ ਪਿੰਡ 'ਚ ਫਿਰ ਲਿਆ ਸੀ, ਕਿਸੇ ਨੇ ਐ ਨਹੀਂ ਕਿਹਾ ਵੀ ਚੱਲ ਭਾਈ ਅਸੀਂ ਨਾਲ ਤੁਰਦੇ ਆ ਤੁਹਾਡੇ
ਕੋਈ ਨਹੀਂ, ਕੋਈ ਨਹੀਂ।
ਨਾਲੇ ਸਾਰਾ ਦਿਨ ਅਸੀਂ ਕੰਮ ਕਰਦੇ ਆ, ਕੂੜਾ ਸੁੱਟਦੇ
ਨਾ, ਅਸੀਂ ਸਾਡੀ ਟੋਕਰੀ ਚੱਕਦੇ ਆ।
ਅਸੀਂ ਇਹਨਾਂ ਦੀ ਮਤਰਾਲਾ ਵੀ ਚੱਕਦੇ ਜੀ ਪਿੰਡ ਦੀ।
ਆ ਜੀ ਪਿੰਡ 'ਚ।
ਅੱਛਾ ਜੀ,
ਹਾਂ ਜੀ, ਫੇਰ ਵੀ ਨਹੀਂ ਸਾਡੀ ਕਦਰ ਕਰੀ।
ਸਾਡੀ ਇਹ ਫਿਰ ਸਾਡੇ ਸਾਡਾ ਕੀ ਰਹਿ ਗਿਆ ਜੀ।
ਚਲੋ ਕੋਈ ਨਹੀਂ ਜੀ, ਤੁਹਾਡੀ ਆਵਾਜ਼ ਜਿਹੜੀ ਆ ਨਾ ਇਹ ਪੂਰੇ ਦੁਨੀਆ ਤੱਕ ਪਹੁੰਚ ਜੂ ਤੁਹਾਡੀ ਜਿਹੜੀ ਆਵਾਜ਼ ਆ। ਜੇ ਐਂ ਗਰੀਬਾਂ ਨਾਲ ਧੱਕਾ ਹੁੰਦਾ ਰਿਹਾ ਫਿਰ ਸਿੱਖ ਪੰਥ ਨੂੰ ਇਹੀ ਘਾਟਾ ਪਾਉਂਦੇ ਨੇ ਜਿਹੜੇ ਮੂਹਰਲੇ ਬੰਦੇ ਨੇ। ਕੋਈ ਗੱਲ ਨਹੀਂ ਜੀ।
ਇੱਥੇ ਬਹੁਤ ਉਹ ਹੋਇਆ ਪਿਆ ਜੀ।
ਵਾਹ, ਆਹ ਦੇਖੋ ਜੀ, ਆਹ ਸਾਰਾ ਕੁਝ ਦੇ ਆਪਾਂ ਨੂੰ ਪਹਿਲਾਂ ਵੀ ਦਿਖਾਤਾ ਮੈਂ। ਸੋ ਬੇਨਤੀ ਆ ਭਾਈ ਇਹਨਾਂ ਦੀ ਆਪਾਂ ਮਦਦ ਕਰੀਏ, ਐਸੇ ਪਿੰਡਾਂ 'ਚ ਜਾ ਕੇ ਕਮੇਟੀਆਂ ਨੂੰ ਇਹੀ ਜਿਹਿਆਂ ਨੂੰ ਬਰਖਾਸਤ ਕੀਤਾ ਜਾਵੇ ਤੇ ਮੂਹਰੇ ਚੰਗੇ ਗੁਰਸਿੱਖ ਲਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਤੁਸੀਂ ਸਾਰਿਆਂ ਨੇ ਇਹ ਵੀਡੀਓ ਵੇਖੀ ਤੇ ਇਹਨਾਂ ਦੇ ਦਿਲ ਦਾ ਹਾਲ ਵੀ ਸੁਣਿਆ।
ਹੁਣ ਦੱਸੋ, ਅਸੀਂ ਚੀਕਾਂ ਮਾਰ ਮਾਰ ਕੇ ਕਹਿੰਦੇ ਹਾਂ ਕਿ ਸਿੱਖ ਕਿਉਂ ਈਸਾਈ ਬਣ ਰਿਹਾ ਹੈ, ਸਿੱਖ ਕਿਉਂ ਪਤਿਤ ਹੋ ਰਿਹਾ ਹੈ, ਸਿੱਖ ਕਿਉਂ ਸਿੱਖੀ ਤੋਂ ਦੂਰ ਜਾ ਰਿਹਾ ਹੈ। ਜਿਹੜਾ ਠੇਕੇਦਾਰਾਂ ਨੂੰ ਅਸੀਂ ਠੇਕਾ ਦਿੱਤਾ ਹੈ ਸਿੱਖੀ ਸੰਭਾਲਣ ਦਾ, ਜਿਹਨਾਂ ਨੂੰ ਅਸੀਂ ਸੋਚਿਆ ਹੈ ਕਿ ਇਹ ਸਿੱਖੀ ਦੇ ਬੂਟੇ ਨੂੰ ਹੋਰ ਫਲ ਲਾਣਗੇ, ਜੇ ਉਹ ਹੀ ਸਾਨੂੰ ਰਾਜਨੇਤਾਵਾਂ ਦੇ ਤਲਵੇ ਚੱਟਦੇ ਹੋਏ ਨਜ਼ਰ ਆਉਣ ਤੇ ਆਪਣੇ ਭਰਾ ਨੂੰ ਭਰਾ ਨਾ ਸਮਝਣ, ਉਹਨਾਂ ਦੇ ਘਰੇ ਪਾਠ ਦਾ ਭੋਗ ਤੱਕ ਪੈਣ ਨਾ ਦੇਣ ਤੇ ਆਪਣੀਆਂ ਜਥੇਬੰਦੀਆਂ ਦੀਆਂ ਦੁਹਾਈਆਂ ਦੇਣ ਜਾਂ ਆਪਣੀਆਂ ਕਮੇਟੀਆਂ ਦੀਆਂ ਦੁਹਾਈਆਂ ਦੇਣ ਤੇ ਕਹਿਣ ਕਿ ਭੋਗ ਪਾ ਲਓ ਪਰ ਲੰਗਰ ਨਹੀਂ ਲਾ ਸਕਦੇ ਜਾਂ ਅਸੀਂ ਲੰਗਰ ਵਾਸਤੇ ਭਾਂਡੇ ਨਹੀਂ ਦੇ ਸਕਦੇ, ਤਾਂ ਲਾਹਨਤ ਦੀ ਗੱਲ ਹੈ ਅਜਿਹੇ ਸਿੱਖਾਂ ਤੇ ਜਿਹੜੇ ਆਪਣੇ ਹੀ ਭਰਾਵਾਂ ਦੇ ਘਰੇ ਲੰਗਰ ਨਹੀਂ ਲੱਗਣ ਦੇਣਾ ਚਾਹੁੰਦੇ, ਕਿਉਂਕਿ ਕਿਤੇ ਨਾ ਕਿਤੇ ਇਹਦੇ ਵਿੱਚੋਂ ਸਾਨੂੰ ਪਖੰਡ ਦੀ, ਜਾਤੀਵਾਦ ਦੀ, ਜਾਤ ਪਾਤ ਦੀ, ਵਿਰੋਧ ਦੀ, ਭਗਵਾਂਕਰਨ ਦੀ ਬਦਬੂ ਆਉਂਦੀ ਹੈ। ਕਿਉਂਕਿ ਅਗਰ ਕੋਈ ਵੀ ਸੱਚਾ ਸਿੱਖ ਹੈ ਤਾਂ ਉਹ ਸੱਚਾ ਸਿੱਖ ਕਦੀ ਨਹੀਂ ਚਾਹੇਗਾ ਕਿ ਕਿਸੇ ਸਿੱਖ ਦੇ ਘਰ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਾ ਹੋਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਨਾ ਹੋਵੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਤੋਂ ਬਾਅਦ ਭੋਗ ਨਾ ਪਵੇ ਤੇ ਜਿੱਥੇ ਭੋਗ ਪਿਆ ਹੈ ਉੱਥੇ ਲੰਗਰ ਨਾ ਲੱਗੇ। ਪਰ ਅਜਿਹੀ ਘਟੀਆ ਮਾਨਸਿਕਤਾ ਰੱਖਣ ਵਾਲੇ ਤੇ ਅਜਿਹੀ ਘਟੀਆ ਸੋਚ ਰੱਖਣ ਵਾਲੇ ਜਿਹੜੇ ਇਹ ਸੋਚਦੇ ਨੇ ਤੇ ਕਹਿੰਦੇ ਨੇ ਕਿ ਹਾਂ ਉਰੇ ਤੁਸੀਂ ਅਖੰਡ ਪਾਠ ਰੱਖ ਸਕਦੇ ਹੋ, ਭੋਗ ਵੀ ਪਾ ਸਕਦੇ ਹੋ, ਪਰ ਲੰਗਰ ਨਹੀਂ ਲਾ ਸਕਦੇ ਕਿਉਂਕਿ ਤੁਸੀਂ ਨੀਵੀਂ ਜਾਤ ਦੇ ਹੋ, ਉਹਨਾਂ ਤੇ ਲਾਹਨਤ ਹੈ। ਅਸੀਂ ਗੁਰਬਾਣੀ ਅਖੰਡ ਬਾਣੀ ਵੱਲੋਂ sangrur ਦੇ ਪਿੰਡ ਮਾਨ ਦੇ ਇਹਨਾਂ ਅਧਿਕਾਰੀਆਂ ਦੀ ਕੜੀ ਨਿੰਦਾ ਕਰਦੇ ਹਾਂ ਜਿਨ੍ਹਾਂ ਨੇ ਭੋਗ ਪਾਉਣ ਨੂੰ ਤਾਂ ਹਾਂ ਕਰਤੀ ਪਰ ਲੰਗਰ ਲਾਉਣ ਨੂੰ ਨਾ ਕੀਤੀ। ਕਿਉਂ ਕੀਤੀ, ਇਸ ਦਾ ਸੰਗਿਆਨ ਲੈਣਾ ਬਣਦਾ ਹੈ ਤੇ ਸੋਚਣਾ ਤੁਹਾਡਾ ਸਾਰਿਆਂ ਦਾ ਹੀ ਬਣਦਾ ਹੈ ਕਿ ਆਖਿਰ ਅਜਿਹੇ ਲੋਕਾਂ ਨਾਲ ਕੀ ਕੀਤਾ ਜਾਵੇ। ਕੀ ਸੋਚਦੇ ਹੋ ਤੁਸੀਂ ਕਿ ਇਹ ਵਾਕਈ ਹੀ ਸਿੱਖ ਨੇ, ਸਿੱਖ ਕਹਿਲਾਣ ਦੇ ਕਾਬਿਲ ਨੇ? ਜਿਹੜੀ ਕੌਮ ਮੇਰੇ ਧੰਨ ਗੁਰੂ ਗੋਬਿੰਦ ਸਿੰਘ ਨੇ ਸਾਜੀ ਸੀ ਉਹ ਕੌਮ ਦੇ ਵਿੱਚ ਸ਼ਾਮਿਲ ਹੋਣ ਯੋਗ ਹੈ? ਇਹ ਗੱਲ ਆਪਣੇ ਕਮੈਂਟਸ ਦੇ ਵਿੱਚ ਤੁਸੀਂ ਕਿਰਪਾ ਕਰਕੇ ਜ਼ਰੂਰ ਜ਼ਾਹਿਰ ਕਰਨਾ। ਅਗਰ ਵਿਚਾਰ ਚੰਗੇ ਲੱਗੇ ਹੋਣ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਅਗਰ ਕੋਈ ਗੱਲ ਮੇਰੀ ਬੁਰੀ ਲੱਗੀ ਹੋਵੇ ਹੱਥ ਬੰਨ੍ਹ ਕੇ ਮੁਆਫੀ ਹੈ ਜੀ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।